ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਅ ਤੇ ਬਹਿਣ ਵਾਲਿਆ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਅ ਤੇ ਬਹਿਣ ਵਾਲਿਆ।
ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਅ ਤੇ ਬਹਿਣ ਵਾਲਿਆ। ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ, ਤੱਤੀ ਲੋਅ ਤੇ ਬਹਿਣ ਵਾਲਿਆ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ।
ਮਾਲਕ ਸਾਰੀ ਜੀ ਦੁਨੀਆ ਦਾ, ਮਾਲਕ ਸਾਰੀ ਜੀ ਦੁਨੀਆ ਦਾ।
ਮਾਲਕ ਸਾਰੀ ਜੀ ਦੁਨੀਆ ਦਾ, ਮਾਲਕ ਸਾਰੀ ਜੀ ਦੁਨੀਆ ਦਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਤਾਂ ਰਹਿ ਹੀ ਗਿਆ।
ਗੁਰੂ ਪਿਆਰੀ ਸਾਧ ਸੰਗਤ ਜੀ, ਸਨੇਹ ਸਹਿਤ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤਾਂ ਤੇ ਸਹਿਸਾਰੀਆ ਜੋੜ ਕਦੇ ਨਾ ਆਇਆ। ਸਿੱਖ ਧਰਮ ਦੇ ਵਿੱਚ ਕੋਈ ਵੀ ਏਦਾਂ ਦਾ ਦਿਨ ਨਹੀਂ ਹੈ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ। ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬਹੁਤ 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 ਧੰਨਵਾਦ ਸਾਡੇ ਬੜੇ ਹੀ ਸਤਿਕਾਰਯੋਗ ਬਿੱਟੂ ਭਾਈ ਦਾ, ਜੋ ਲਾਈਵ ਦੇ ਰਾਹੀਂ ਸੰਗਤਾਂ ਨੂੰ ਦਰਸ਼ਨ ਦੀਦਾਰ ਕਰਾ ਰਹੇ ਨੇ। ਇਸ ਟਾਈਮ ਅਸੀਂ ਗੁਰਦੁਆਰਾ ਗੁਰੂ ਸਿੰਘ ਸਭਾ ਬੁਦਈਆ ਬਹਿਰੀਨ ਤੋਂ ਆਪ ਜੀ ਦੇ ਨਾਲ ਗੱਲਬਾਤ ਕਰ ਰਹੇ ਹਾਂ। ਬਹੁਤ ਹੀ ਵਧੀਆ ਉਪਰਾਲਾ ਬਹਿਰੀਨ ਦੇ ਵਿੱਚ ਸੰਗਤਾਂ ਨਾਲ ਚੱਲ ਰਿਹਾ ਹੈ ਤੇ ਆਪ ਜੀ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰੋ। ਜਿਹੜੇ ਵੀਰ ਇਸ ਚੈਨਲ ਨੂੰ ਦੇਖ ਰਹੇ ਹਨ, ਉਹਨਾਂ ਨੂੰ ਬੇਨਤੀ ਹੈ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨ, ਲਾਈਕ ਕਰਨ ਤੇ ਬੈਲ ਆਈਕਨ ਜ਼ਰੂਰ ਦੱਬਣ ਕਿ ਆਉਣ ਵਾਲੇ ਸਮੇਂ ਦੇ ਜਿਹੜੇ ਪ੍ਰੋਗਰਾਮ ਹਨ, ਆਪ ਜੀ ਦੇ ਫੋਨ ਤੇ ਨੇ ਮੈਸੇਜ ਦੇ ਰਾਹੀਂ ਪਹੁੰਚ ਸਕਣ। ਇੰਨੀਆਂ ਕੁ ਦਾਸ ਦੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੋਈ ਬੋਲਣਾ ਚਾਹੁੰਦੇ ਹੋ? ਤੁਸੀਂ ਬੋਲਣਾ ਚਾਹੁੰਦੇ ਹੋ ਕੁਝ? ਹਾਂ।
ਉਹ ਭਿੱਜਾ, ਉਹ ਭੁੱਜਾ ਨਹੀਂ ਹੈਗਾ ਉੱਥੇ?
ਕਹਿੰਦੇ ਨਹੀਂ ਹੈਗਾ।
ਖਤਮ ਹੋ ਗਿਆ।
ਉਹ ਲਿਖਿਆ ਚਲੋ ਹੁਣ ਤੇ।
ਜਿਹੜਾ ਬਚੂਗਾ ਉਹ ਡੱਬੇ 'ਚ ਪਾ ਦੀ ਫਿਰ।
ਮੈਂ ਟਿਸ਼ੂ ਲਿਆ ਕੇ ਦਾਂ ਤੁਹਾਨੂੰ। ਆ ਗਿਆ, ਇੱਕ ਮਿੰਟ, ਟਿਸ਼ੂ ਲਿਆਵਾਂ।
ਉਹ ਵੀ ਅੰਦਰ ਪਿਆ ਨਾ ਸਟੋਰ 'ਚ।
ਅੱਛਾ,
ਲਾਈਵ
ਮੈਂ ਨਹੀਂ ਵੇਖਿਆ।
ਪਰਸੋਂ ਰੋਜ਼ ਤੋਂ ਸਮਾਗਮਾਂ ਦੀ ਲੱਗੀ ਸੀ। ਸੋ ਸੰਗਤਾਂ ਵੱਲੋਂ ਸਤਿਗੁਰੂ ਸਾਹਿਬ ਜੀ ਦੇ ਬਚਨਾਂ ਦੇ ਹੁੰਦੇ ਹੋਏ ਬਿਲ ਸਗਲੀ ਚਿੰਤ ਮਿਟਾਈ ਦੇ ਪਵਿੱਤਰ ਸ੍ਰੀ ਅਖੰਡ ਪਾਠ ਸਾਹਿਬ ਪਰਸੋਂ ਰੋਜ਼ ਤੋਂ ਆਰੰਭ ਕਰਵਾਏ ਗਏ ਸਨ। ਗੁਰੂ ਸਾਹਿਬ ਜੀ ਦੀ ਅਪਾਰ ਮਹਾਨ ਬਖਸ਼ਿਸ਼ ਹੋਈ ਹੈ। ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਹਨ। ਉਪਰੰਤ ਲਗਭਗ ਸਾਢੇ ਦਸ ਤੋਂ ਗੁਰਬਾਣੀ ਦੇ ਕੀਰਤਨ ਆਰੰਭ ਹੋਏ ਸਨ। ਸੋ ਆਪ ਸਭ ਸੰਗਤਾਂ ਗੁਰਬਾਣੀ ਦੇ ਕੀਰਤਨ ਸਰਵਣ ਕਰ ਰਹੇ ਸੀ। ਸੋ ਹੁਣ ਸਾਡੇ ਕੋਲ ਸਾਡੇ ਬਹੁਤ ਹੀ ਸਤਿਕਾਰਯੋਗ ਪੰਥ ਦੇ ਮਹਾਨ ਰਾਗੀ ਜਥਾ ਰਾਗੀ ਭਾਈ ਨਰਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਉਹ ਆਪਣੇ ਜਥੇ ਸਮੇਤ ਸਾਡੇ ਕੋਲ ਪਹੁੰਚੇ ਹਨ ਗੁਰੂ ਘਰ ਵਿਖੇ ਬੇਨਤੀ ਨੂੰ ਪ੍ਰਵਾਨ ਕਰਕੇ। ਸੋ ਸਾਰੀਆਂ ਸੰਗਤਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਰਾਗੀ ਸਿੰਘਾਂ ਵੱਲੋਂ ਭਾਈ ਸਾਹਿਬ ਜੀ ਦੇ ਸਾਰੇ ਜਥੇ ਨੂੰ ਅਸੀਂ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਹੁੰਚ ਕਰਕੇ ਹਾਜ਼ਰੀ ਭਰਨਾ ਕੀਤੀ ਹੈ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਬੜੇ ਹੀ ਪ੍ਰੇਮ ਦੇ ਨਾਲ ਭਾਈ ਨਰਿੰਦਰ ਸਿੰਘ ਜੀ ਅਤੇ ਉਹਨਾਂ ਦੇ ਸਮੂਹ ਜਥੇ ਪਾਸੋਂ ਗੁਰਬਾਣੀ ਦੇ ਕੀਰਤਨ ਸਰਵਣ ਕਰੀਏ ਜੀ ਔਰ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਆਓ ਬੜੇ ਹੀ ਪ੍ਰੇਮ ਦੇ ਨਾਲ ਗੁਰਬਾਣੀ ਦੇ ਨਾਲ ਜੁੜ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾਉਣਾ ਕਰੀਏ ਜੀ।
ਏਦਾਂ ਘਟ ਜਾਂਦਾ ਕਿਉਂ
ਸੋ ਭਾਈ ਸਾਹਿਬ ਜੀ ਦਾ ਟਾਈਮ ਹੈ ਬਾਰਾਂ ਵੱਜ ਕੇ ਪੰਤਾਲੀ ਮਿੰਟ ਤੱਕ।
ਏਦਾਂ ਕਿਉਂ ਘਟ ਜਾਂਦਾ?
ਉਪਰੰਤ ਆਨੰਦ ਸਾਹਿਬ ਪੜ੍ਹਿਆ ਜਾਵੇਗਾ।
ਏਦਾਂ ਚਾਨਣ ਰਹਿੰਦਾ ਏਦਾਂ।
ਉਪਰੰਤ।
ਅਰਦਾਸ ਬੇਨਤੀ ਹੋਵੇਗੀ।
ਤੁਸੀਂ ਏਦਾਂ ਵਾਲਾ ਨਾ।
ਹੈਂ?
ਸੋ ਆਓ ਉਨੇ ਸਮੇਂ ਵਿੱਚ ਗੁਰਬਾਣੀ ਨਾਲ ਜੁੜ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ
ਤੁਸੀਂ ਉਹ ਏਦਾਂ ਵਾਲਾ ਫੜਿਆ ਨਾ।
ਆ ਚੱਲੀ ਜਾਣ ਡਿਆ ਨਾ।
ਬਣਾਈਏ ਜੀ। ਆਓ ਫਤਿਹ ਦੀ ਸਾਂਝ ਪਾਈਏ।
ਆ ਕਰਨਾ ਪੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਹਿੰਦਾ ਫੋਨ ਸਿੱਧਾ ਕਰਕੇ ਬਣਾਓ।
ਟੇਢੇ ਤੇ ਕਿਉਂ ਨਹੀਂ ਬੰਦ?
ਉਹ ਸੈਟਿੰਗ ਕਰਨੀ ਪੈਂਦੀ ਹੈ ਜੀ।
ਤੇ ਕਰ ਦੇ ਮਾੜੀ ਜਿਹੀ।
ਬੰਦ ਕਰਕੇ।
ਲਾਈਵ ਫੇਰ ਬੰਦ ਕਰਨਾ ਪੈਣਾ।